ਉਹ ਬੋਲੋ, ਬੋਲ, ਪਹਿਲਾਂ ਜੈਕਾਰਾ ਛੱਡੋ, ਬੋਲੇ ਸੋ ਨਿਹਾਲ। ਅੱਛਾ, ਸਾਰੇ ਵਾਅਦਾ ਕਰੋ। ਅੱਛਾ, ਚਲੋ ਸਾਰੇ ਵਾਅਦਾ, ਚਲੋ, ਚਲੋ, ਮੇਰੀ ਗੱਲ ਸੁਣੋ। ਅੱਛਾ, ਹੁਣ ਮੇਰੀ ਗੱਲ ਧਿਆਨ ਨਾਲ ਸੁਣੋ ਇੱਧਰ, ਇੱਧਰ। ਰੋਟੀ ਖਾਣ ਲੱਗਿਆ ਟੀਵੀ ਨਹੀਂ ਵੇਖਣਾ, ਵੇਖੋਗੇ? ਨਹੀਂ। ਅੱਛਾ, ਤੇ ਮੋਬਾਈਲ ਚਲਾਓਗੇ? ਨਹੀਂ ਚਲਾਉਣਾ। ਨਹੀਂ। ਤੇ ਜੀ ਕਹੋਗੇ? ਕਿਹਨੂੰ ਜੀ ਕਹਿਣਾ? ਸਾਰਿਆਂ ਨੂੰ ਜੀ ਕਹਿਣਾ। ਜੀ ਕਹੋਗੇ? ਹਾਂ, ਜੇ ਜੀ ਕਹੋਗੇ ਨਾ, ਬੜਾ ਭਲਾ ਹੋਏਗਾ। ਬਾਬਾ ਨਾਨਕ ਜੀ ਖੁਸ਼ ਹੋ ਜਾਣਗੇ। ਬਾਬਾ ਨਾਨਕ ਸਾਨੂੰ ਕੀ ਕਹਿੰਦੇ ਐ? ਮੂੰਹ ਕੇ ਬੋਲਣ ਬੋਲੀਏ, ਜਿਸ ਨੂੰ ਧਰੇ ਪਿਆਰ, ਅੰਮ੍ਰਿਤ ਵੇਲਾ ਸਤਿ ਨਾਮ ਵਡਿਆਈ। ਜੇ ਅਸੀਂ ਮਿੱਠਾ ਬੋਲਾਂਗੇ, ਸਾਡੇ ਸਕੂਲ 'ਚ ਇੱਜ਼ਤ ਹੋਏਗੀ, ਸਾਡੇ ਘਰ ਵਿੱਚ ਇੱਜ਼ਤ ਹੋਏਗੀ, ਸਾਰਿਆਂ 'ਚ ਇੱਜ਼ਤ ਹੋਏਗੀ। ਤੇ ਸਾਨੂੰ ਸਾਰੇ ਕੀ ਕਰਨਗੇ? ਪਿਆਰ। ਜੇ ਪਿਆਰ ਕਰਨਗੇ, ਸਾਡੇ ਕਿਸੇ ਨਾਲ ਲੜਾਈ ਨਹੀਂ ਹੋਏਗੀ, ਠੀਕ ਹੈ? ਸਭ ਨੂੰ ਜੀ ਕਹਿਣਾ। ਓ ਬੇਟੇ, ਹੱਸਣਾ ਨਹੀਂ, ਜਦੋਂ ਕੋਈ ਸਮਝਾਵੇ ਹੱਸਣਾ ਨਹੀਂ, ਠੀਕ ਹੈ ਨਾ? ਹਾਂ, ਅੱਛਾ, ਨਹੀਂ, ਨਹੀਂ, ਏਦਾਂ ਨਹੀਂ ਕਰਨਾ। ਮੋਬਾਈਲ ਨਹੀਂ ਵੇਖਣਾ, ਬਹੁਤ ਘੱਟ ਵੇਖਣਾ, ਠੀਕ ਹੈ? ਰੋਟੀ ਖਾਣ ਲੱਗਿਆ ਟੀਵੀ ਨਹੀਂ ਵੇਖਣਾ। ਤੇ ਪੰਜ ਵਾਰੀ ਕੀ ਕਹਿਣਾ? ਵਾਹਿਗੁਰੂ, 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 ਵਾਹਿਗੁਰੂ। ਹਾਂ, ਵਾਹਿਗੁਰੂ ਕਹਿ ਕੇ ਹੱਥ ਜੋੜ ਕੇ ਕਿ ਧੰਨ ਗੁਰੂ ਰਾਮਦਾਸ ਜੀ, ਤੁਸੀਂ ਸਾਨੂੰ ਪ੍ਰਸ਼ਾਦਾ ਬਖਸ਼ਿਆ ਹੈ, ਤੇ ਫੇਰ ਪ੍ਰਸ਼ਾਦਾ ਛਕਣਾ। ਠੀਕ ਹੋ ਗਿਆ? ਚਲੋ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।